ਜੀ ਬਾਈ ਜੀ, ਹੋਰ ਕੀ ਹਾਲ ਆ? ਸਾਰੇ ਭਰਾ ਵਧੀਆ ਹੋਣਗੇ। ਤੇ ਆਪਾਂ ਤੁਹਾਨੂੰ ਇੱਕ ਮਿਲਦੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਆਪਾਂ ਬਈ ਜਿਹੜੇ ਜੋੜੇ ਲਾਉਣੇ ਆ ਨਾ, ਉਹ ਆਪਾਂ kabootar ਦਿਖਾਵਾਂਗੇ ਤੁਹਾਨੂੰ, ਤੇ ਨਾਲੇ ਜਿਹੜੀਆਂ ਕਬੂਤਰੀਆਂ ਲਾਉਣੀਆਂ ਨਾਲ ਉਹ ਵੀ ਦਿਖਾਵਾਂਗੇ। ਆਪਾਂ ਕੱਲ ਨੂੰ ਡੀਵਾਰਮਿੰਗ ਕਰਾਂਗੇ, ਪਰਸੋਂ ਆਪਾਂ ਜੋੜੀਆਂ ਲਾਵਾਂਗੇ, ਠੀਕ ਆ ਨਾ? ਜੇ ਤਾਂ ਤੁਹਾਨੂੰ ਪ- ਜਿਵੇਂ ਦੱਸਿਆ ਨਾ, ਇੱਕ ਵਾਰੀ ਤੁਸੀਂ ਦੱਸ ਦਿਓ, ਜੇ ਤਾਂ ਆਪਾਂ ਨੂੰ ਜੋੜੇ ਸੈੱਟ ਬੈਠੇ ਉਹ ਲਾ ਦਾਂਗੇ, ਨਹੀਂ ਤੇ ਬਾਕੀ ਆਪਾਂ ਉਸਤਾਦ ਤੋਂ ਪੁੱਛਾਂਗੇ ਹਨਾ, ਕਿਉਂਕਿ ਉਹ ਆਪਾਂ ਉਸਤਾਦ ਬਣਾਇਆ, ਬਾਕੀ ਉਹਦੇ ਤੋਂ ਵੀ ਪੁੱਛਣਾ ਬਣਦਾ ਵਾ। ਜਿਵੇਂ ਉਹਨੇ ਕਿਹਾ ਉਵੇਂ ਲਾਵਾਂਗੇ। ਇੱਕ ਵਾਰੀ ਆਪਾਂ kabootar ਫੜ ਕੇ ਨਾ ਪਿੰਜਰੇ 'ਚ ਪਾ ਲਾਂਗੇ, ਫਿਰ ਨਾਲੇ ਤੁਹਾਨੂੰ ਸ਼ੌਂਕ ਕਰਾਉਣੇ ਆ, ਨਾਲੇ ਫੜਦੇ ਫੜਦੇ ਉਹ ਵੀ ਦਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ kabootar ਆ। ਆਜੋ ਫਿਰ ਤੁਹਾਨੂੰ ਦਿਖਾਉਣੇ ਆ। ਲਓ ਵੀ, ਹੁਣ ਆਪਾਂ ਨਾ kabootar ਫੜ ਲੈਂਦੇ ਆ ਸਾਰੇ ਤੇ ਆਪਾਂ ਇਹਦੇ ਛੱਡ ਦਿੰਦੇ ਪਿੰਜਰੇ 'ਚ, ਫਿਰ ਤੁਹਾਨੂੰ ਸ਼ੌਂਕ ਕਰਾਵਾਂਗੇ ਆਪਾਂ। ਇੱਕ ਵਾਰੀ ਆ kabootar ਜਿੰਨੇ ਵੀ ਆਪਣੇ ਆ kabootar ਆ ਸਾਰੇ ਪਾ ਲੈਂਦੇ ਇੱਕ ਵਾਰੀ ਪਿੰਜਰੇ 'ਚ, ਫਿਰ ਤੁਹਾਨੂੰ ਦਿਖਾਉਣੇ ਤੁਹਾਨੂੰ ਸਾਰੇ। ਇੱਕ ਵਾਰੀ ਐਂ ਵੇਖ ਲਓ ਜਿੰਨੇ ਇੱਕ ਦਿਖਦੇ ਆ, ਤੇ ਬਾਕੀ ਆਪਾਂ ਬਾਅਦ 'ਚ ਦਿਖਾਉਣੇ ਤੁਹਾਨੂੰ ਪੂਰੇ ਪ੍ਰੋਪਰ। ਚਲੋ ਬਾਈ, ਆ ਵੀ ਆ ਗਏ ਆ ਤੇ। ਓਏ ਓਏ ਓਏ, ਨਿਕਲ ਚੱਲਿਆ ਸੀ। ਆ ਲੋ, ਨਿਕਲ ਹੀ ਗਿਆ ਕਿ ਬਸ ਆ ਜੂ, ਉਹ ਤਾਂ ਆ ਜੂਗਾ। ਉਹ ਛਤਰੀ ਤੇ ਬਹਿ ਗਿਆ ਨਾ, ਫਿਰ ਤਾਂ ਆ ਜੂਗਾ। ਛਤਰੀ ਤੇ ਭਾਈ, ਛਤਰੀ ਤੇ ਜੇ ਤਾਂ ਜਾ ਵੜਿਆ ਫਿਰ ਤਾਂ- ਜਾ ਤੂੰ ਜਾਈਂ, ਤੇਰਾ ਨਾਂ ਕੀ ਸੰਦੀਪ। ਬਸ ਛਤਰੀ ਤੇ ਗਿਆ ਨਾ। ਚੱਲ ਇਹਨੂੰ ਲਾਇਆ ਸਾਈਡ ਤੇ, ਤੇ ਆਪਾਂ ਉਹ kabootar ਤਾੜਦੇ ਆ ਹੁਣ ਰੋਜ਼। ਇਹ ਵੀ ਦਿਖਾ ਦਈਏ। ਜੇ ਆਪਣਾ kabootar ਛਤਰੀ ਤੇ ਬਹਿ ਫਿਰ ਤਾਂ ਛਤਰੀ ਤੇ ਲਾ ਸਕਦਾ। ਓਹੋ, ਇਹਦੇ ਖੰਭ ਵੀ ਥੋੜੇ ਆਈ ਯਾਰ। ਜਿੰਨੇ ਨੂੰ ਇਹ ਬਹਿੰਦਾ ਉਹਨਾਂ ਨੂੰ ਆਪਾਂ ਤੁਹਾਨੂੰ ਦੂਜੇ ਕਬੂਤਰਾਂ ਦਾ ਸ਼ੌਂਕ ਕਰਾ ਦਿੰਨੇ ਆ, ਫਿਰ ਨਾਲ ਜਦੋਂ ਇਹ ਬਹਿ ਗਿਆ ਉਦੋਂ ਇਹਨੂੰ ਦਿਖਾ ਦਾਂਗੇ। ਇਹ ਤਾਂ ਹੁਣ ਉੱਡ ਗਿਆ ਵਾ, ਹੁਣ ਦੂਜੇ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ। ਜਾਓ ਫਿਰ। ਲਓ ਬਈ, ਆ ਪਹਿਲਾ kabootar ਦਿਖਾਉਣਾ ਤੁਹਾਨੂੰ, ਖੱਟੀਆਂ ਦਾ ਵਾ, ਠੀਕ ਆ। ਮਾੜੇ ਮਾੜੇ ਛੇਟ ਆ ਇਹਦੇ, ਚੁੰਝ ਇਹਦੀ ਕਾਲੀ ਆ, ਪੱਲੇ ਦੇਖ ਲਓ ਇਹਦੇ, ਦੋ ਕੰਨੀ ਆਈ ਜਾਂਦੀਆਂ ਇਹਦੀਆਂ ਇੱਧਰੋਂ ਲਾਸਟ ਤੋਂ, ਇੱਧਰੋਂ ਤਾਂ ਹੈਗੀ ਇੱਕ ਆਈ ਜਾਂਦੀ ਇੱਧਰੋਂ ਤਾਂ। ਚਿੱਟੀਆਂ ਨੋਂਦਰਾਂ ਵਾ, ਕੱਦ ਇਹਦਾ ਛੋਟਾ ਜਿਹਾ, ਠੀਕ ਆ। ਬਾਕੀ ਆ ਦੇਖ ਲਿਓ, ਇਹਦੇ ਛੱਡਦੇ ਆ ਆਪਾਂ। ਆ ਦਿਖਾ ਦੀ ਚੰਗਾ ਨੇੜੇ ਜੇ, ਨੇੜੇ ਆਣ ਕੇ ਦਿਖਾ ਦਿਆ ਕਰ। ਜਿਹੜਾ ਆਪਾਂ ਛੱਡਦੇ ਆ kabootar ਆ ਸੀਗਾ ਆਹ ਵਾਲਾ। ਤੇ ਹੁਣ ਆਪਾਂ ਫੜਦੇ ਆ ਚਿੱਟੀ ਕਾ ਆ ਸੌਰੀ ਖੱਟੀ ਕਾਲੀ ਦਾ। ਆ ਦਿਖਾ ਦੇ, ਅੱਖ ਅੱਖ ਨੇੜੇ ਕਰਕੇ ਦਿਖਾ ਦਿਆ ਕਰ ਪੂਰੀ। ਆ ਖੱਟੀ ਇੱਧਰੋਂ, ਕਾਲੀ ਆ, ਮਾੜਾ ਮਾੜਾ ਖੱਟਾ ਟੀਰ ਪੈਂਦਾ ਇਹਦੇ ਮਾੜਾ ਜਿਹਾ। ਚਿੱਟੀ ਚੁੰਝ ਆ ਇਹਦੀ, ਪੱਲੇ ਇਹਦੇ ਦੇਖ ਲਓ। ਇੱਧਰੋਂ ਵੀ ਦਿਖਾ ਦਈਏ। ਹੁਣ ਦਿਖਾਉਣੇ ਆ ਪੰਜੇ ਦੇਖ ਲਓ ਚਿੱਟੇ। ਇਹ ਸਹੀ ਹੈ, ਇਹ ਵੀ ਕੱਦ ਇਹਦਾ ਹੈਗਾ ਵਾ ਇਹਦਾ ਵੀ। ਚੱਲ ਹੁਣ ਫੜਦੇ ਆ ਡੱਬਾ, ਇਹ ਵੀ ਦਿਖਾਉਣੇ ਤੁਹਾਨੂੰ।
ਪਹਿਲਾਂ ਇਹਦੇ ਪੱਲੇ ਦਿਖਾ ਦਈਏ, ਬਾਅਦ ਚ ਦਿਖਾਉਣੇ ਦੂਜੇ ਅੱਖਾਂ ਉੱਖਾਂ। ਖੱਟੀ ਕਾਲੀ ਦਾ ਇਹ ਆ, ਠੀਕ ਆ। ਚੁੰਝ ਇਹਦੀ ਚਿੱਟੀ ਆ, ਪੰਜੇ ਵੀ ਇਹਦੇ ਚਿੱਟੇ ਆ। ਹੈ ਡੱਬਾ ਵੀ, ਮਾੜੇ ਮਾੜੇ ਕਾਲੇ ਵੀ ਦਾਗ ਆਉਂਦੇ ਆ ਵਿੱਚ ਪੂਛ ਤੇ ਇਹਦੇ। ਜਿਹਦੇ ਤਿੰਨ ਰੰਗ ਹੋਣ ਨਾ, ਉਹ ਕਹਿੰਦੇ ਜ਼ਿਆਦਾ ਚੰਗਾ ਹੁੰਦਾ। ਵੈਸੇ ਮੈਂ ਸੁਣਿਆ, ਆਪਾਂ ਨੂੰ ਪਤਾ ਤਾਂ ਹੈ ਨਹੀਂ ਵੈਸੇ। ਲਓ ਵੀ, ਆਪਣਾ ਇੱਕ kabootar ਆ ਗਿਆ, ਘਰ ਦਾ ਬੱਚਾ ਹੀ ਹੈ ਇਹ ਵੀ, ਠੀਕ ਆ। ਇਹ ਤਾਂ ਪੂਰੇ ਸਾਫ ਪਰ ਆ, ਪਰ ਇਹਨੂੰ ਮਾੜਾ ਜਿਹਾ ਸੋਕੜਾ ਹੋਇਆ ਪਿਆ, ਇਹ ਸੈੱਟ ਹੋ ਜੂਗਾ ਇਹ ਤਾਂ ਹੁਣ। ਪਹਿਲਾਂ ਜ਼ਿਆਦਾ ਸੀ ਇਹਦੇ ਤੋਂ ਨਾ, ਉੱਡਿਆ ਵੀ ਨਹੀਂ ਜਾਂਦਾ ਸੀ। ਬਸ ਇਹਦੀ ਦਵਾਈ ਚੱਲੀ ਜਾਂਦੀ ਆ। kabootar ਬਹੁਤ ਵਧੀਆ ਇਹ। ਲਓ ਵੀ, ਆ ਛੇਵਾਂ kabootar, ਖੱਟੀਆਂ ਦਾ ਦੋਨੇ, ਚੁੰਝ ਕਾਲੀ ਆ, ਲਾਲ ਚੀਨਾ ਵਾ। ਇਹਦੇ ਹੀ ਖੰਭ ਆਈ ਜਾਂਦੇ ਕੰਨੀ ਵਾਲੇ ਥੋੜੇ ਜਿਹੇ ਇੱਧਰੋਂ ਵੀ। ਤੇ ਇਹਦੀ ਲੌਂਸ ਵੀ ਕਾਲੀ ਆ, ਲਾਲ ਚੀਨਾ ਵਾ, ਪੰਜੇ ਵੀ ਕਾਲੇ ਆ ਇਹਦੇ, ਠੀਕ ਆ। ਕੱਦ ਦਾ ਲੰਮਾ ਹੀ ਆ।
ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ।
ਆਪਣਾ ਇੱਕ kabootar ਉਹ ਬਹਿ ਗਿਆ, ਉਹ ਵੀ ਲਾ ਲੈਣੇ ਆ, ਜਾ ਉਹ ਲਾ ਲਿਆ।
ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜੇ, ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ। ਕਹਿੰਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ।
ਲਓ ਬਈ, ਆਹ kabootar ਸੀ ਜਿਹੜਾ ਉੱਡ ਗਿਆ ਸੀਗਾ। ਕਾਲੀਆਂ ਅੱਖਾਂ ਦਾ ਦੋਨੇ, ਚਿੱਟੀ ਨੋਕ ਆ, ਪੰਜੇ ਵੀ ਚਿੱਟੇ ਆ। ਇਹਦੇ ਫਰ ਦਿਖਾ ਦਈਏ ਤੁਹਾਨੂੰ। ਅਜੇ ਫਰ ਘੱਟ ਆ ਇਹਦੇ, ਅੱਧੇ ਆਏ ਨਹੀਂ ਆ। ਪਤਾ ਨਹੀਂ ਯਾਰ, ਮੁੰਡਾ ਆ ਗਿਆ ਸੀਗਾ ਉਦਣ, ਉਹਨੇ ਸਾਰੀ ਖਿੱਚ ਤੇ ਇੱਧਰੋਂ ਫੜਨ ਲੱਗੇ ਨੇ। ਇੱਕ ਸਾਈਡ ਪੂਰੀ ਆ, ਬਾਕੀ ਆ ਇੱਧਰੋਂ ਆਹ ਸਾਈਡ ਤਾਂ ਪੂਰੀ ਆ ਇਹਦੀ, ਠੀਕ ਆ। ਆਪਣਾ ਸੱਤਵਾਂ kabootar ਸੀਗਾ ਇਹ। ਇਹਨੂੰ ਵੀ ਛੱਡਦੇ ਆ ਤੇ ਇੱਕ ਰਹਿ ਗਿਆ, ਉਹ ਦਿਖਾਉਣੇ ਆ। ਲਓ ਵੀ, ਆਪਣਾ ਅੱਠਵਾਂ kabootar ਆ ਗਿਆ। ਦੋਨੇ ਖੱਟੀਆਂ ਅੱਖਾਂ ਵਾ ਇਹਦੀਆਂ, ਚਿੱਟੀ ਨੋਕ ਆ, ਲਾਲ ਚੀਨਾ ਵਾ, ਠੀਕ ਆ। ਇਹ ਆਪਣੇ ਵੱਡੇ kabootar ਆ, ਬਾਕੀ ਬੱਚੇ ਆ। ਪਹਿਲਾਂ ਆਪਾਂ ਜਿਹੜੇ ਵੱਡੇ ਆ kabootar ਕਬੂਤਰੀਆਂ ਦਾ ਹੀ ਸ਼ੌਂਕ ਕਰਾਵਾਂਗੇ। ਬੱਚੇ ਤਾਂ ਤੁਹਾਨੂੰ ਪਤਾ ਹੀ ਹੈ ਵੈਸੇ, ਆਪਾਂ ਜੋ ਜਦੋਂ ਉਡਾਉਣੇ ਨੇ ਉਹ ਤਾਂ ਦਿਖਾਈ ਦੇਈਦੇ ਆ ਨਾ, ਇਹ ਆਪਾਂ ਦਿਖਾਏ ਨਹੀਂ ਕਦੇ। ਮੈਂ ਚੱਲ ਅੱਜ ਇਹਨਾਂ ਦਾ ਸ਼ੌਂਕ ਕਰਾ ਦਈਏ ਆਪਾਂ। ਲਓ ਬਈ, ਇਹਨਾਂ ਨੂੰ ਫਿਰ ਛੱਡ ਦੇ ਪਿੰਜਰੇ ਦੇ ਵਿੱਚ, ਫਿਰ ਕਰਾਉਣੇ ਤੁਹਾਨੂੰ ਕਬੂਤਰੀਆਂ ਦਾ ਸ਼ੌਂਕ। ਫਿਰ ਇਹਨਾਂ ਨੂੰ ਇੱਕ ਵਾਰੀ ਛੱਡ ਕੇ ਆਉਣੇ ਪਿੰਜਰੇ 'ਚ, ਫਿਰ ਨਾਲੇ ਫੜ ਕੇ ਲਿਆਉਣੇ ਕਬੂਤਰੀਆਂ ਆਪਾਂ, ਫਿਰ ਦਿਖਾਉਣੇ ਤੁਹਾਨੂੰ। ਲਓ ਜੀ, ਹੁਣ ਆਪਾਂ ਛੱਡਣ ਲੱਗੇ ਆ, ਠੀਕ ਆ। ਇਹ ਹੁਣ ਆਪੇ ਉੱਡ ਉੱਡ ਜਾ ਵੜਨਗੇ ਆਪਦੀ ਆਪਦੀ ਜਗ੍ਹਾ ਤੇ, ਜਿੰਨੇ ਜਿੰਨੇ ਆਪਦੀ ਜਗ੍ਹਾ ਤੇ ਜਾਣਗੇ। ਹੁਣ ਚਾਰ ਹੇਠਾਂ ਬਹਿੰਦੇ ਆ, ਬਾਕੀ ਚਾਰ ਉੱਪਰ ਬਹਿੰਦੇ ਆ।
ਬਈ ਆਪਾਂ kabootar ਛੱਡਤੇ ਆ, ਠੀਕ ਆ। ਹੁਣ ਆਪਾਂ ਕਬੂਤਰੀਆਂ ਤੁਹਾਨੂੰ ਦਿਖਾਉਣੇ ਆ, ਆਪਾਂ ਇੱਕ ਵਾਰੀ ਫੜ ਕੇ ਪਿੰਜਰੇ 'ਚ ਪਾ ਲਈਏ ਤੇ ਨਾਲੇ ਤੁਹਾਨੂੰ ਦਿਖਾਉਣੇ ਆ। ਇੱਕ ਵਾਰੀ ਚਲੋ ਆਹ ਕਬੂਤਰੀ ਆ ਗਈ ਆ। ਇਹ ਬਾਹਰ ਨਾ ਨਿਕਲਣ ਦੇ ਚੰਗਾ, ਹੁਣ ਨਾ ਬਾਹਰ ਨਿਕਲਣ ਦੇ, ਐ ਗੇਟ ਭੇੜ ਲਿਆ ਕਰ ਬਸ। ਇੱਕ ਆ ਗਈ, ਇੱਕ ਆ ਗਈ। ਅੱਧੇ ਤਾਂ ਆਪਣੇ ਸੇਮ ਹੀ ਆ ਕਬੂਤਰੀਆਂ, ਭੈਣ ਭਰਾ ਜਿਹੜੇ ਆ ਨਾ ਉਹ ਸੇਮ ਹੀ ਆ, ਉਹ ਤੁਹਾਨੂੰ ਦਿਖਾ ਦਾਂਗੇ ਜਿਹੜੇ ਭਰਾ ਭੈਣ ਹੋਣਗੇ। ਬਾਕੀ ਆਪਾਂ ਦਿਖਾਉਣੇ ਆ। ਮੈਂ ਖੋਲ ਦੇ ਖੋਲ ਦੇ। ਇਹ ਕਬੂਤਰੀਆਂ ਨਾ ਇਹ ਡਰਦੀਆਂ ਨਹੀਂ, ਮੰਨ ਲਾ ਇਹ ਉਹ ਤਾਂ ਡਰ ਜਾਂਦੇ kabootar। ਇੱਕ ਆ, ਇੱਕ ਆ ਗਈ ਕਬੂਤਰੀ ਆਪਣੀ। ਕਬੂਤਰੀਆਂ ਜ਼ਿਆਦੀਆਂ ਆਪਣੇ ਕੋਲ, kabootar ਘੱਟ ਆ ਯਾਰ, ਇਹ ਸਿਸਟਮ ਕਰਨਾ ਪੈਣਾ। ਲਓ ਬਈ ਆਪਾਂ ਸਾਰੀਆਂ ਕਬੂਤਰੀਆਂ ਫੜ ਲਈਆਂ, ਠੀਕ ਆ। ਆਪਣੇ ਪੰਜ ਬੱਚੇ ਰਹਿ ਗਏ ਜਿਹੜੇ ਐਤਕੀ ਕਢਾਏ ਸੀ ਆਪਾਂ। ਮੈਂ ਚੱਲ ਇਹ ਵੀ ਦਿਖਾ ਦਈਏ ਹੁਣ ਹਨਾ, ਪੰਜ ਤਾਂ ਰਹਿ ਹੀ ਗਏ, ਇੱਕ ਵਾਰੀ ਦਿਖਾ ਦਿੰਨੇ ਆ। ਉੱਪਰਲਾ ਵੀ ਦਿਖਾ ਦੇ ਡੱਬੀ ਕਬੂਤਰੀ, ਬਾਕੀ ਇਹ ਉੱਡਣ ਵਾਲੇ ਆ ਵੀ ਦਿਖਾ ਦੇ। ਇਹ ਕਬੂਤਰੀਆਂ ਆਪਣੀਆਂ ਤੇ ਆ ਆਪਣੇ kabootar ਆ। ਅੱਧੇ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਵੀ ਮੈਂ ਇੱਧਰ ਹੀ ਛੱਡਤਾ ਸੀ ਇੱਕ ਵਾਰੀ। ਆਹ ਦਿਖਾ ਦੇ, ਆਹ ਸਾਰੇ kabootar ਹੀ ਆ ਉੱਡਣ ਵਾਲੇ। ਉੱਪਰ ਵੀ ਦਿਖਾ ਦੇ ਜਿਹੜੇ ਬੈਠੇ ਹੋਏ ਆ। ਲਓ ਬਈ ਹੁਣ ਆਪਾਂ ਕਬੂਤਰੀਆਂ ਕੱਢ ਲਿਆਏ ਆ, ਤੁਹਾਨੂੰ ਨਾਲੇ ਕਰਾਉਣੇ ਸ਼ੌਂਕ ਤੇ ਜਿਹੜੇ ਭੈਣ ਭਰਾ ਆਪਾਂ ਉਹ ਵੀ ਦੱਸੀ ਜਾਵਾਂਗੇ। ਆ ਜਿਹੜਾ ਆਪਾਂ kabootar ਪਹਿਲ ਤੇ ਕੱਢਿਆ ਸੀ ਨਾ, ਉਹਦੀ ਭੈਣ ਆ ਇਹ। ਆ ਵੀ ਸੇਮ ਕਾਪੀ ਆ, ਮੰਨ ਲਾ ਚੁੰਝ ਵੀ ਸੇਮ ਆ, ਖੱਟੀਆਂ ਅੱਖਾਂ ਦੀ ਆ, ਆ ਨੌਂਦਰਾਂ ਵੀ ਚਿੱਟੀਆਂ, ਸੇਮ ਕਾਪੀ ਆ ਮੰਨ ਲਓ ਜਿਵੇਂ ਵੀ ਹਨਾ। ਪੱਲੇ ਵੀ ਸੇਮ ਹੀ ਆ ਇਹਦੇ। ਦੋਨਾਂ ਨੂੰ ਛੱਡ ਦੋ ਐ ਪਤਾ ਨਹੀਂ ਚੱਲਣਾ, ਕਬੂਤਰੀ kabootar ਦਾ ਪਤਾ ਨਹੀਂ ਚੱਲਣਾ। ਮੈਂ ਜਦੋਂ ਗੁੜਕੂਗਾ ਉਦੋਂ ਪਤਾ ਚੱਲੂਗਾ, ਵੈਸੇ ਨਹੀਂ ਪਤਾ ਚੱਲਣਾ ਨਾ। ਇਹ ਵੀ ਛੱਡ ਦਿੰਨੇ ਆ। ਇੱਕ ਜਿਹੜੀ ਹੋਰ ਆ ਸੇਮ ਕਾਪੀ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਕਿੱਧਰ ਗਈ, ਕਿੱਧਰ ਗਈ ਉਹ, ਰੋਜੋ ਆ ਰਹੀ। ਇੱਕ ਆ ਵਾ ਜਿਹੜਾ kabootar ਆਪਣਾ ਉੱਡ ਗਿਆ ਸੀ ਨਾ ਕਾਲੀਆਂ ਅੱਖਾਂ ਦਾ, ਜਿਹੜਾ ਫੜ ਕੇ ਲਿਆਏ ਸੀ ਆਪਾਂ ਹਨਾ, ਉਹ ਵੀ ਸੇਮ ਕਾਪੀ ਆ, ਸੇਮ ਡਿੱਟੋ ਹੀ। ਇੱਕ ਆ ਇਹਦਾ ਪੂੰਝਾ ਵੀ ਉਹ ਜਵਾਕ ਜਿਹਨੇ ਪੱਟਿਆ ਸੀ, ਵੇਖ ਲਓ ਹਜੇ ਆਇਆ ਹੀ ਨਹੀਂ। ਉਹ ਜਵਾਕ ਆ ਜਾਂਦਾ ਨਾ ਫਿਰ ਆਪਣਾ ਖੁੱਡਾ ਖੁੱਲਾ ਹੁੰਦਾ ਕਈ ਵਾਰ, ਤੇ ਉਹ ਆ ਜਾਂਦਾ। ਆਪਾਂ ਡੱਕੀ ਦਾ ਕਿਸੇ ਨੂੰ ਨੀਗਾ, ਉਹਨਾਂ ਨੇ ਪੱਟ ਪੁੱਟ ਦਿੱਤਾ। ਹੁਣ ਆਪਾਂ ਕਿਸੇ ਨੂੰ ਨਹੀਂ ਆਉਣ ਦਈਦਾ ਉੱਪਰ, ਜਿੰਦਰੇ ਲਾ ਕੇ ਰੱਖੀਦੇ ਹੁਣ ਤਾਂ ਆਪਾਂ। ਬਾਕੀ ਹੁਣ ਤਾਂ ਵੈਸੇ ਕੋਈ ਆਉਂਦਾ ਵੀ ਨਹੀਂ, ਗਰਮੀ ਹੈਗੀ ਆ, ਕੋਈ ਜਵਾਕ ਆਉਂਦਾ ਹੀ ਨਹੀਂ ਵੈਸੇ ਤਾਂ। ਤੇ ਹੁਣ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਜਿਹੜੀ ਆਪਣੀ ਕਬੂਤਰੀ ਸੀਗੀ। ਲਓ ਬਈ ਆਹ ਆਪਣੀ ਉਹ ਕ- ਉਹਦਾ kabootar ਦਾ ਭਰਾ ਵਾ, ਉਹ ਜਿਹੜੀ ਆਪਾਂ ਖੱਟੀਆਂ ਦਾ ਨਾ ਸੀਗਾ ਆਪਣੇ ਕੋਲੇ, ਹੁਣ ਆਪਾਂ ਦਿਖਾਇਆ ਸੀਗਾ ਜਿਹਦੇ ਅਲੌਂਸ ਸੀ ਹਨਾ, ਇੱਥੇ ਵੀ ਇਹਦੇ ਲਾਲ ਅਲੌਂਸ ਆ, ਉਹਦੇ ਕਾਲੀ ਸੀਗੀ। ਇਹ ਭੈਣ ਭਰਾ ਦੋਨੇ।
ਉਹ ਖੱਟੀਆਂ ਦਾ ਸੀ, ਇਹ ਚਿੱਟੀਆਂ ਦਾ, ਕਿਉਂਕਿ ਉਹਨਾਂ ਦਾ ਮਾਂ ਚਿੱਟੀ ਸੀ, ਪਿਓ ਖੱਟੀਆਂ ਦਾ ਸੀ। ਉਹ ਪਿਓ ਤੇ ਗਿਆ, ਇਹ ਮਾਂ ਤੇ ਗਈ ਆ। ਪਰ ਇਹਦੇ ਲਾਲ ਚੀਨੀ ਆ, ਉਹ ਉਹਦੇ ਛਿੰਬ ਥੋੜੇ ਸੀਗੇ, ਇਹਦੇ ਜ਼ਿਆਦੇ ਨਿਕਲੇ। ਅੱਧਾ ਫਿਰ ਪਿਓ ਤੇ ਵੀ ਗਿਆ ਸੀ ਨਾ ਇਹ ਬਣਾਉਣਾ। kabootar ਤਾਂ ਪਿਓ ਤੇ ਗਿਆ, ਕਬੂਤਰੀ ਮਾੜੀ ਮੋਟੀ ਅੱਧੀ ਪਿਓ ਤੇ ਆ। ਚਿੱਟ ਕਬੂਤਰੀ ਅੱਖਾਂ ਉੱਖਾਂ ਇਹਦੀਆਂ ਉਹ ਕਬੂ ਮਾਂ ਤੇ ਗਈਆਂ ਵਾ, ਬਾਕੀ ਰੰਗ ਰੂੰਗ ਪਿਓ ਤੇ ਗਿਆ ਇਹਦਾ। ਤੇ ਆਪਾਂ ਹੋਰ ਦਿਖਾਉਣੇ ਆ ਵੈਸੇ, ਬਾਕੀ ਤਾਂ ਅਲੱਗ-ਅਲੱਗ ਹੀ ਆ ਵੈਸੇ ਤਾਂ। ਜਿਹੜੇ ਜਿਹੜੇ ਭੈਣ ਭਰਾ ਉਹ ਆਪਾਂ ਦਿਖਾਤੇ ਹੁਣ, ਜਿਹੜੇ ਜਿਹੜੇ ਅਲੱਗ ਆਪਾਂ ਹੁਣ ਉਹ ਦਿਖਾਉਣੇ ਆ ਨਾ ਤੁਹਾਨੂੰ। ਆਪਾਂ ਜਿਹੜੀਆਂ ਕਬੂਤਰੀਆਂ ਅਲੱਗ ਆਪਾਂ ਉਹ ਦਿਖਾਉਣੇ ਆ ਹੁਣ ਤੁਹਾਨੂੰ। ਜਿਵੇਂ ਆ ਆਪਣਾ ਦੋਸਤ ਦੇ ਕੇ ਗਿਆ ਸੀਗਾ, ਇਹ ਸਿਆਲ ਜੇ ਸਿਆਲ ਹਾਂ ਸਿਆਲ ਜੇ ਦੇ ਕੇ ਗਿਆ ਸੀ ਆਪਾਂ ਨੂੰ। ਬਹੁਤ ਵਧੀਆ ਉੱਡੀ, ਸਾਢੇ ਸੱਤ ਵਜੇ ਸ਼ਾਮ ਨੂੰ ਬਹਿੰਦੀ ਸੀਗੀ। ਮੈਂ ਇੱਕ ਦਿਨ ਹੀ ਉਡਾਈ ਸੀਗੀ, ਇਸ ਤੋਂ ਬਾਅਦ ਮੈਂ ਉਡਾਈ ਨਹੀਂ, ਮੈਂ ਫਿਰ ਬੱਚਿਆਂ 'ਚ ਲਾ ਲਈ। ਹੁਣ ਆਪਾਂ ਇਹਦੀ kabootar ਕਾਲੀਆਂ ਅੱਖਾਂ ਦੇ ਵਾਲੇ ਨਾਲ ਲਾਵਾਂਗੇ, ਜਿਹੜਾ ਆਪਾਂ ਪਹਿਲਾਂ ਦਿਖਾਇਆ, ਜਿਹੜਾ ਉੱਡ ਗਿਆ ਸੀਗਾ, ਉਹਦੇ ਨਾਲ ਲਾਵਾਂਗੇ। ਅਸੀਂ ਦੇਖਦੇ ਹਾਂ ਕਿਵੇਂ ਦੇ ਬੱਚੇ ਕੱਢਦੇ ਆਪਣੇ। ਆਵਾਜ਼ ਇਹਦੇ ਐਂ ਹੀ ਸੀਗੇ, ਪਰ ਹੁਣ ਆਏ ਨਹੀਂ, ਦੂਰੀ ਯਾਰ ਆਏ ਨਹੀਂਗੇ। ਇਹ ਸੇਮ ਕਾਪੀ ਆ ਇਹਦੀਆਂ, ਚਿੱਟੀਆਂ ਨੌਂਦਰਾਂ ਵਾ, ਚੁੰਝ ਵੀ ਚਿੱਟੀ ਆ, ਠੀਕ ਆ। ਸੇਮ ਕਾਪੀ ਆ ਉਹਨਾਂ ਦੇ ਨਾਲ ਦੀ, ਆਪਾਂ ਇਹਦੇ ਨਾਲ ਲਾਵਾਂਗੇ। ਬਾਕੀ ਹੋਰ ਲਓ ਬਈ, ਇੱਕ ਆਪਣੀ ਆ ਲਾਲ ਚੀਨੀ, ਠੀਕ ਆ। ਇਹ ਜਿਹੜੀ ਆਪਣੇ ਕੋਲ ਪੂਰੀ ਰੱਤੀ ਸੀ ਨਾ ਪੂਰੀ, ਉਹ ਉਹਦੀ ਕੁੜੀ ਆ, ਠੀਕ ਆ। ਇਹ ਇਹਦੇ ਖੰਭ ਜੇ ਝੜ ਗਏ ਸੀ, ਆਪਾਂ ਬੰਦ ਕਰਤੀ ਸੀ। ਇੱਕ ਦਿਨ ਵੀ ਸਾਢੇ ਸੱਤ ਵਜੇ ਬੈਠੀ ਸੀਗੀ। ਇੱਕ ਆਹ ਹੋ ਗਈ, ਇੱਕ ਉਹ ਰੱਤੀ ਹੋ ਗਈ। ਇੱਕ ਆਪਣੀ ਕਬੂਤਰੀ ਇਹਨਾਂ ਚੋਂ ਸੀਗੀ ਆ ਕਾਲੀਆਂ ਅੱਖਾਂ ਦੀ। ਇੱਕ ਕਬੂਤਰੀ ਇੱਥੇ ਸੀਗੀ, ਆ ਕਿੱਧਰ ਗਈ? ਇੱਕ ਤੇ ਚਿੱਟੀਆਂ ਦੀ ਬੈਠੀ ਹੋ ਗਈ ਆਪਣੇ ਆ ਆ ਵਾਲੀ। ਇਹ ਵੀ ਸਾਢੇ ਸੱਤ, ਇਹ ਮੰਨ ਲਾ ਇਹ ਬੈਠੀ ਸੀ, ਇਹ ਪੰਜ, ਇਹ ਸਾਢੇ ਪੰਜ ਬੈਠੀ ਸੀ ਆਹ ਵਾਲੀ। ਬਾਕੀ ਤਾਂ ਸਾਢੇ ਸੱਤ ਵਜੇ ਬੈਠੀਆਂ ਸੀਗੀਆਂ, ਕਿਉਂਕਿ ਉਹ ਮੰਨ ਲਾ ਉਹ ਵੱਡੀ ਕਬੂਤਰੀ ਆ ਨਾ, ਉਹ ਪਹਿਲਾਂ ਦੀ ਆ, ਆ ਹੁਣ ਹੋਣ ਵਾਲੇ ਆ। ਇਹ ਚਿੱਟੀਆਂ ਅੱਖਾਂ ਦੀ ਆ, ਚੁੰਝ ਦੀ ਕਾਲੀ ਆ, ਠੀਕ ਆ। ਤੇ ਬਾਕੀ ਇਹਦੀਆਂ ਨੌਂਦਰਾਂ ਦਿਖਾ ਦਿੰਨੇ ਆ, ਕਾਲੀਆਂ ਦੀਆਂ ਚਿੱਟੀਆਂ। ਰੰਗ ਇਹਦੇ ਹਰਾ ਲਾਇਆ, ਟੂਸਾ ਹਰਾ ਸੀਗਾ, ਇੱਕ ਕੱਛ ਹਰੀ ਸੀ, ਠੀਕ ਹੈ ਜੀ। ਇੱਕ ਕਬੂਤਰੀ ਆਪਣੀ ਆ ਗਈ ਲਾਲ ਚੀਨੀ, ਕੱਚੀ ਪੀਲੀ ਅੱਖ ਦੀ ਆ, ਠੀਕ ਆ। ਭੂਰੀ ਨੋਕ ਆ, ਪੰਜੀਆਂ ਪੰਜੇ ਚਿੱਟੇ ਆ, ਅੱਧੇ ਭੂਰੇ ਆ, ਠੀਕ ਆ। ਠੱਲ ਪਾਈ ਸੀ ਇਹਦੇ, ਇਹਦੇ ਰੰਗ ਲੱਗਾ ਸੀਗਾ, ਗੁਲਾਬੀ ਪੂਛ ਸੀਗੀ, ਠੀਕ ਆ। ਇਹ ਫੜੀ ਸੀ ਆਪਾਂ, ਇਹ ਉਹ ਝੋਨੇ ਜਿਹੇ ਲੱਗਦੇ ਸੀ ਪਿਛਲੇ ਪਿਛਲੀ ਵਾਰੀ ਆਪਾਂ ਉਦੋਂ ਫੜੀ ਸੀ। ਇਹ ਉਦੋਂ ਬੱਚਾ ਜਿਹਾ ਹੀ ਸੀਗਾ, ਛਤਰੀ ਤੇ ਆਣ ਕੇ ਬਹਿ ਗਿਆ ਸੀ। ਮੀਂਹ ਆਈ ਜਾਂਦਾ ਸੀ, ਮੀਂਹ 'ਚ ਬਹਿ ਬੂ ਗਿਆ, ਭਿੱਜਿਆ ਫਿਰਦਾ ਸੀ। ਆਪਾਂ ਤਾਰ ਲਿਆ ਸੀ ਖੁੱਡੇ 'ਚ। ਤੇ ਫਿਰ ਆਪਾਂ ਛਤਰੀ ਤੇ ਵੀ ਨਹੀਂ ਹਜੇ ਆਪਾਂ ਲਾ ਕੇ ਵੀ ਨਹੀਂ ਦੇਖੀ, ਜੇ ਉਡਾ ਡੂ ਕੇ ਨਹੀਂ ਦੇਖੀ। ਇੱਕ ਆਪਣੀ ਆ ਕਬੂਤਰੀ, ਇਹ ਵੀ ਆਪਾਂ ਫੜੀ ਸੀ। ਇਹ ਹੈਗੀ ਸੀਗੀ, ਇਹ ਇਦੂ ਪਿਛਲੀਆਂ ਗਰਮੀਆਂ ਚ ਆਈ ਸੀ, ਤਿੰਨ ਵਜੇ ਆਈ ਸੀ ਆਪਣੇ ਕੋਲੇ। ਇਹ ਇਹ ਬੈਠੀ ਪਤਾ ਨਹੀਂ ਤਿੰਨ ਚਾਲੀ ਚੂਲੀ ਤੇ ਪਤਾ ਨਹੀਂ ਪਤਾ ਨਹੀਂ ਮੈਨੂੰ ਟਾਈਮ ਜਾਂ ਨਹੀਂ ਪੱਕਾ ਪਤਾ, ਬਸ ਇੰਨਾ ਭਾਈ ਤਿੰਨ ਕੁ ਵਜੇ ਆਈ ਸੀਗੀ। ਇੱਧਰੋਂ ਕਾਲੀ ਅੱਖ, ਇੱਧਰੋਂ ਟੀਰ ਪੈਂਦਾ ਖੱਟਾ ਇਹਦੇ ਉੱਪਰੋਂ, ਤੇ ਚਿੱਟੀਆਂ ਚੁੰਝ ਇਹਦੀ, ਪੰਜੇ ਵੀ ਇਹਦੇ ਚਿੱਟੇ, ਇਹਦੇ ਵੀ ਠੱਲ ਪਾਈ ਹੋਈ ਸੀ ਆਵੇ, ਜਮਾਂਦਰੂ ਠੱਲ ਪਾਈ ਹੋਈ ਹੈ ਇਹਦੀ ਵੀ।
ਲੈਂਥ ਲੂੰਥ ਵਧੀਆ ਇਹਦੀ ਵੀ ਆ ਕਬੂਤਰੀ ਦੀ। ਇਹ ਲੱਗੀ ਹੋਈ ਸੀ, ਇਹ ਵਾਵਾ ਇੱਕ ਦੋ ਦਿਨ ਤਾਂ ਵਾਵਾ ਉੱਡ ਪਈ, ਫਿਰ ਆਪਾਂ ਬੰਦ ਕਰ ਦਿੱਤੀ। ਮੈਂ ਛੱਡੀ ਨਹੀਂ ਸੀ, ਮੈਂ ਨਿਕਲ ਨਾ ਜਾਵੇ, ਆਪਾਂ ਬੱਚੇ ਕਢਾਈਏ ਹੁਣ ਇਹਦੇ। ਇਹਦਾ ਇੱਕ ਬੱਚਾ ਇੱਕ ਬੱਚਾ ਆਪਣੇ ਕੋਲ ਇਹਦਾ। ਲਓ ਵੀ ਆਹ ਕਬੂਤਰੀ ਤੁਹਾਨੂੰ ਪਤਾ ਹੀ ਆ ਨਾ, ਆਪਾਂ ਉਡਾਉਂਦੇ ਹੁੰਦੇ ਤਾਂ ਵੀਡੀਓ ਇਹਦੀ ਤਾਂ ਪਾਈ ਹੋਈ ਆ। ਵੱਡੀ ਕਬੂਤਰੀ ਆ, ਇਹਨੂੰ ਮੈਂ ਉਡਾ ਕੇ ਦੇਖਣਾ ਸੀਗਾ, ਇਹ ਨਾ ਦਰਖਤ ਤੇ ਜਾਣ ਲੱਗ ਗਈ ਸੀ ਯਾਰ। ਮੈਂ ਕਿਹਾ ਇਹਨੂੰ ਸਿੱਧੀ ਕਰਕੇ ਦੇਖੀਏ, ਬਹੁਤ ਵਧੀਆ ਉੱਡਦੀ ਹੈ ਇਹ ਤਾਂ ਕਬੂਤਰੀ। ਹੁਣ ਪਹਿਲਾਂ ਮੈਨੂੰ ਗੰਦੀ ਜਿਹੀ ਲੱਗੀ, ਮੈਂ ਦੇ ਦੇਣੀ ਸੀ ਕਿਸੇ ਨੂੰ, ਫਿਰ ਮੈਂ ਚੱਲ ਇਹਨੂੰ ਸੈੱਟ ਕਰਕੇ ਤਾਂ ਵੇਖੀ ਨਾ, ਲਗਾਤਾਰ ਮੈਂ ਕੱਢੀ, ਫਿਰ ਸੈੱਟ ਹੋ ਗਈ ਕਬੂਤਰੀ। ਹੁਣ ਛਤਰੀ ਤੇ ਹੀ ਆਉਂਦੀ ਸਿੱਧੀ। ਇਹ ਖੱਟੀਆਂ ਦੀ ਸੀ ਇਹ, ਇਹਦੀ ਚੁੰਝ ਕਾਲੀ ਸੀ, ਨੌਂਦਾਂ ਵੀ ਕਾਲੀਆਂ ਹਨਾ। ਇਹਦੇ ਜਦੋਂ ਲਿਆਏ ਸੀ ਨਾ, ਇਹਦੇ ਸਰਦਾਈ ਦੋਨੇ ਪੱਲੇ ਸੀਗੇ ਕੱਛਾਂ ਇਹਦੀਆਂ। ਤੇ ਇੱਕ ਕਬੂਤਰੀ ਆ ਖੱਟੀਆਂ ਦੀ ਆ, ਇਹ ਵੀ ਤੁਹਾਨੂੰ ਦਿਖਾਉਣਾ, ਆਪਣੇ ਦੋਸਤ ਦੀ ਆ, ਠੀਕ ਆ। ਕਬੂਤਰੀ ਜੰਟੇ ਵਾਲਿਆਂ ਚੋਂ ਆ, ਉਹਨੇ ਦੱਸਿਆ ਆਪਾਂ ਨੂੰ, ਪੱਕਾ ਪਤਾ ਪਤਾ ਨਹੀਂ ਹਨਾ। ਖੱਟੀਆਂ ਅੱਖਾਂ ਦੀਆਂ, ਚੁੰਝ ਦੀ ਮਾੜੀ ਜਿਹੀ ਉੱਤੋਂ ਨੋਕ ਆ। ਤੇ ਆਹ ਤਾਂ ਆਪਾਂ ਰੰਗ ਲਾਇਆ ਸੀਗਾ ਪੋਟੇ ਸਾਰੇ ਕਬੂਤਰੀਆਂ ਦੇ। ਇਹਦੇ ਖੰਭ ਦੇਖ ਲਓ, ਆਹ ਕਰ ਦਈਏ ਬੰਦ ਇੱਕ ਵਾਰੀ। ਇੱਧਰੋਂ ਵੀ ਜਮਾਂਦਰੂ ਇਹਦੇ ਪੂਛ ਆ, ਇਹਦੇ ਲੌਂਸ ਇਹਦੇ ਆਵੇ ਪੂੰਝੇ ਤੇ, ਤੇ ਇੱਧਰ ਪੰਜੇ ਦੇ ਚਿੱਟੇ ਆ। ਇੱਕ ਉਹ ਉੱਧਰ ਗਿਆ, ਇੱਕ ਆ ਰਿਹਾ, ਠੀਕ ਆ। ਇਹ ਆਪਣੀਆਂ ਦੋ ਕੁ ਕਬੂਤਰੀਆਂ ਉਡਾਈਆਂ, ਉਹ ਵੀ ਦਿਖਾਉਣੇ ਆ ਤੁਹਾਨੂੰ। ਲਓ ਵੀ ਇੱਕ ਕਬੂਤਰੀ ਆਪਣੀ ਆ ਵਾ ਚਿੱਟੀਆਂ ਦੀ, ਇਹ ਵੱਡੀ ਕਬੂਤਰੀ ਆਪਣੀ ਘਰ ਦੀ ਇਹ ਆ। ਇਹਦਾ ਇੱਕ ਪੱਲਾ ਹੀ ਲਾਲ ਸੀਗਾ, ਅੰਦਰੋਂ ਦੇਖੀ ਨਹੀਂ, ਇੱਧਰ ਸਾਫ਼ ਸੀਗਾ। ਆਵੇ ਚੁੰਝ ਦੀ ਭੂਰੀ ਆ, ਨਹੀਂ ਕਾਲੀ ਆ। ਓਹੋ, ਨੌਂਦਰਾਂ ਦੀਆਂ ਚਿੱਟੀਆਂ। ਲਓ ਬਈ ਆਹ ਆਪਣੀ ਪਹਿਲੀ ਕਬੂਤਰੀ ਆ, ਮੰਨ ਲਓ ਜਮਾਂ ਪਹਿਲੀ। ਇਹ ਪਹਿਲਾ ਚਿੱਟਾ ਬੱਚਾ ਕੱਢਿਆ ਸੀ ਆਪਣੇ। ਪਹਿਲਾਂ ਆਪਣੇ ਕੋਲ ਜਿੰਨੇ ਵੀ ਸੀ ਸਾਰੇ ਕਾਲੇ ਹੀ ਸੀਗੇ ਵੈਸੇ, ਜਿੰਨੇ ਵੀ ਟੋਟਲ ਕਾਲੇ ਚੀਨੇ ਬਾ, ਚਿੱਟਾ ਕੋਈ ਵੀ ਨਹੀਂ ਸੀ ਆਪਣੇ ਕੋਲੇ। ਆ ਪਹਿਲਾ ਬੱਚਾ ਕੱਢਿਆ ਸੀ ਕਬੂਤਰੀ ਨੇ। ਆ ਉਹ ਹੈਗੀ ਸੀ ਕਬੂਤਰੀ ਚਿੱਟ ਖੱਟੀਆਂ ਅੱਖਾਂ ਦੀ, ਕਬੂਤਰ ਵੀ ਖੱਟੀਆਂ ਦਾ ਸੀਗਾ, ਠੀਕ ਆ। ਆ ਉਹਨੇ ਬੱਚਾ ਪਹਿਲਾਂ ਕੱਢੇ ਚਿੱਟੀਆਂ ਦਾ ਕੱਢਿਆ ਸੀਗਾ। ਇਹ ਕਬੂਤਰੀ ਬਹੁਤ ਵਧੀਆ ਉੱਡੀ ਸੀ। ਹੁਣ ਆਪਣੇ ਕੋਲੇ ਸਾਰੇ ਚਿੱਟੇ ਹੀ ਆ, ਕਾਲੇ ਚੀਨੇ ਥੋੜੇ ਹੀ ਆ ਵੈਸੇ। ਪਹਿਲਾਂ ਆਪਣੇ ਕੋਲੇ ਸਾਰੇ ਕਾਲੇ ਚੀਨੇ ਹੀ ਸੀਗੇ ਤੇ ਹੁਣ ਹੀ ਆਪਣੇ ਕੋਲੇ ਚਿੱਟੇ ਜਿਹੇ ਹੋਏ ਆ। ਤੇ ਇੱਕ ਕਬੂਤਰੀ ਆਪਾਂ ਆ ਰਹੀ ਆ ਮੌਜੀ ਕਬੂਤਰੀ, ਦਿਖਾਉਣੇ ਤੁਹਾਨੂੰ ਰੰਗ। ਆ ਮੁੰਡੇ ਨੇ ਦਿੱਤੀ ਸੀਗੀ, ਚਾਚੇ ਦੇ ਮੁੰਡੇ ਨੇ, ਇਹ ਰੰਗ ਲੱਗਿਆ ਸੀ ਇਹਦੇ। ਇਹ ਦੋ ਖੰਭਾਂ ਦੀ ਮੋੜ ਆਈ ਸੀ ਪਿੰਡੋਂ, ਹੁਣ ਆ ਕਰੀ ਆਪਾਂ ਲੈ ਲਈ ਆ। ਆ ਮੌਜ ਇਹਦੇ ਪੈਰਾਂ ਤੇ। ਬਾਕੀ ਤੁਸੀਂ ਦੱਸੋ ਕਿਵੇਂ ਦੀ ਹੈ ਇਹ ਕਬੂਤਰੀ। ਲਓ ਬਾਈ ਜੀ, ਆਹ ਕਬੂਤਰੀ ਲਾਸਟ ਕਬੂਤਰੀ ਆ, ਠੀਕ ਆ। ਇਹ ਉਹਦੀ ਧੀ ਆ ਜਿਹੜੀ ਆਪਾਂ ਪਹਿਲਾ ਕਬੂਤਰ ਦਿਖਾਇਆ ਨਾ, ਜਿਹਦੇ ਮਾੜੇ ਮਾੜੇ ਛਿੰਬ ਸੀ, ਜਿਵੇਂ ਆਹ ਇੱਧਰ ਦਿਖਾ ਦੇ, ਇਹਦੇ ਨਾਲ ਦਾ ਕਬੂਤਰ ਸੀ ਆਵੇ, ਇਹਦੇ ਨਾਲ ਦਾ ਸੇਮ ਕਾਪੀ। ਇਹ ਕਬੂਤਰੀ ਆ, ਉਹ ਕਬੂਤਰ ਆ, ਠੀਕ ਆ। ਇਹਦੀ ਕੁੜੀ ਆ ਉਹਦੀ, ਆਹ ਖੱਟੀਆਂ ਦੀ ਕੱਢੀ ਉਹਨੇ ਆਵੇ।
ਦੋਨੇ ਖੱਟੀਆਂ ਅੱਖਾਂ ਦੀ, ਚੁੰਝ ਕਾਲੀ ਆ, ਨੌਂਦਰਾਂ ਚਿੱਟੀਆਂ, ਸੇਮ ਇਹਦੀ ਵੀ ਆ। ਤੇ ਹੁਣ ਇਹਨਾਂ ਨੂੰ ਛੱਡਦੇ ਆਂ ਤੇ ਪਾਣੀ ਪੂਣੀ ਪਾਉਣੇ ਨਾਲੇ ਤੁਹਾਨੂੰ। ਗੇਟ ਤਾਂ ਖੋਲਿਆ ਹੀ ਨਹੀਂ। ਲੋ ਬਈ, ਹੁਣ ਆਪਾਂ ਕਬੂਤਰੀਆਂ ਛੱਡਣ ਲੱਗੇ ਆਂ, ਠੀਕ ਆ। ਹੁਣ ਇਹ ਵੀ ਆਪਦੀ ਆਪਦੀ ਜਗ੍ਹਾ ਤੇ ਜਾਣਗੀਆਂ ਮੇਰੇ ਹਿਸਾਬ ਨਾਲ ਤਾਂ।
ਤੇਰੇ ਸਭ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ। ਸਲੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜੇ, ਆਓ ਬੋੜ ਵਾਂਗੂ ਜੜਾ ਬਹੁਤ ਡੂੰਘੀ ਆ ਕੁੜੇ ਲੋਕਾਂ।
ਲਓ ਬਈ, ਹੁਣ ਆਪਾਂ ਦਾਣਾ ਪਹਿਲਾਂ ਸੁਬਾਹ ਪਾ ਗਏ ਸੀ ਹਨਾ, ਕਿਉਂਕਿ ਕੱਲ ਨੂੰ ਆਪਾਂ ਦਵਾਈ ਲਾਉਣੀ ਹਨਾ, ਸੁਬਾਹ ਨੂੰ ਸਾਫ਼ ਵੀ ਹੋ ਜਾਣਗੇ। ਤੇ ਹੁਣ ਆਪਾਂ ਉਦੋਂ ਲੌਂਗ ਵੀਡੀਓ 'ਚ ਆਪਾਂ ਦਵਾਈ ਦੱਸੀ ਹੋਈ ਆ, ਅੱਜ ਆਪਾਂ ਫੇਰ ਪਾਉਣ ਲੱਗੇ ਇਹਨਾਂ ਨੂੰ। ਦੋ ਪਾਉਣ ਲੱਗੇ ਆ, ਸਾਰੇ ਪੀ ਲੈਣਗੇ ਕਿਉਂਕਿ ਤੇਲ ਲੱਗੀ ਹੋਊਗੀ। ਹੁਣ ਤੁਹਾਨੂੰ ਮੈਂ ਦਿਖਾ ਹੀ ਦਊਂਗਾ। ਉਦੋਂ ਦਾ ਥੋੜਾ ਥੋੜਾ ਪੀਤਾ ਹੀ, ਅੱਜ ਵਧੀਆ ਪੀਣਗੇ ਇਹ ਪਾਣੀ। ਨਾਲੇ ਵੇਖਿਓ ਤੁਸੀਂ, ਨਾਲੇ ਦਰਦ ਪੀਂਦੇ।
ਤੇਰੇ ਸਭ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ। ਸਲੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ।
ਲੋ ਬਈ, ਹੁਣ ਆਪਾਂ ਰੱਖਦੇ ਆਂ, ਠੀਕ ਆ, ਇਹ ਪੀ ਲੈਣਗੇ। ਆ ਜਾਓ। ਹੁਣ ਇਹ ਰਜਮਾ ਪਾਣੀ ਪੀਣਗੇ ਸਾਰੇ। ਆ ਦੇਖ ਲਓ, ਹੁਣ ਐ ਨਹੀਂ ਜਿਹੜਾ ਨਾ ਵੀ ਜਿਹੜਾ ਨਹੀਂ ਪੀਂਦਾ ਨਾ ਪਾਣੀ, ਉਹ ਵੀ ਪੀਊਗਾ ਹੁਣ, ਕਿਉਂਕਿ ਤੇਹ ਲੱਗੀ ਹੋਊਗੀ ਇਹਨਾਂ ਨੂੰ। ਨਾਲੇ ਵਧੀਆ ਤੰਦਰੁਸਤ ਰਹਿਣਗੇ। ਇੱਕ ਆਪਾਂ ਪ੍ਰੋਟੋਨ ਪਾਈ ਆ, ਇੱਕ ਪਾਈ ਆਪਾਂ ਵਿਮਲ ਵਿਮਰਲ, ਹਾਂ ਵਿਮਰਲ, ਠੀਕ ਆ। ਪਾਊਡਰ ਆਪਾਂ ਕਿਸੇ ਦਿਨ ਹੋਰ ਪਾ ਦਾਂਗੇ। ਇੱਕ ਵਾਰੀ ਆਪਾਂ ਇਹ ਦਵਾਈ ਪਾਤੀ ਆ, ਇੱਕ ਵਾਰੀ ਦੇਖਦੇ ਹਾਂ ਹੁਣ। ਇਹਦੇ ਨਾਲ ਤਾਂ ਵੈਸੇ ਸੈੱਟ ਹੋਣਾ ਹੀ ਹੋਣਾ ਨਾ, ਜਿੰਨਾ ਏਰੀ ਆਪਾਂ ਮੰਨ ਲਾ ਚਾਰ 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 ਦਿਨ, ਹਾਂ ਇੱਕ ਇੱਕ ਦਵਾਈ ਚਾਰ ਦਿਨ ਛੱਡ ਕੇ ਪਾ ਦੇ ਬਸ, ਸਹੀ ਆ। ਇੱਕ ਵਾਰੀ ਆਪਾਂ ਆਹ ਪਾ ਦੀ, ਚਾਰ ਦਿਨ ਬਾਅਦ ਆਪਾਂ ਹੋਰ ਉਹ ਦੂਜੀ ਪਾ ਦਾਂਗੇ ਯਾਰ। ਪਾਊਡਰ ਜਾਂ ਮੈਂ ਨਾਂ ਜਾਂ ਭੁੱਲ ਗਿਆ ਤਾਂ ਕੀ ਸੀਗਾ, ਉਹ ਦਿਖਾ ਦਾਂਗੇ ਜਿੱਦਣ ਪਾਵਾਂਗੇ। ਇੱਕ ਵਾਰੀ ਪੀ ਪੂ ਲੈਣ ਤੋਂ ਫਿਰ ਆਪਾਂ ਦੂਜਿਆਂ ਨੂੰ ਵੀ ਰੱਖਦੇ ਹਾਂ। ਹੁਣ ਬਈ ਆਹ ਕਬੂਤਰਾਂ ਨੇ ਸਾਰਿਆਂ ਨੇ ਪੀ ਲਿਆ ਪਾਣੀ, ਬੱਚੇ ਬੁੱਚੇ ਜਿਹੜੇ ਸੀਗੇ ਆਪਣੇ। ਤੇ ਹੁਣ ਆਪਾਂ ਕਬੂਤਰੀਆਂ ਵਾਲੀ ਸਾਈਡ ਰੱਖ ਦਿੰਨੇ ਆ, ਉਹ ਵੀ ਪੀ ਲੈਣਗੀਆਂ। ਇੱਧਰ ਦੇਖ ਲਓ, ਲੰਘੀ ਜਾਂਦੀਆਂ ਇਹ ਤਾਂ ਹੁਣ। ਇਹ ਵੀ ਪੀਣਗੀਆਂ। ਲੋ ਬਾਈ, ਇਹ ਵੀ ਹੁਣ ਐ ਆ ਨਾ, ਹੁਣ ਦਵਾਈ ਆਇਆ, ਹੁਣ ਇਹਨਾਂ ਨੇ ਪੀ ਲੈਣਾ ਇਹਨਾਂ ਨੇ। ਐ ਨਾ ਕੋਈ ਵੀ ਕਬੂਤਰੀ ਹੈ ਨੀ ਜਿਹੜੀ ਨਾ ਪੀਊਗੀ ਦਵਾਈ। ਕਈਆਂ ਲੱਛਣ ਜੇ ਕਰਦੀ ਹੁੰਦੀ ਹੈ ਨਾ ਪੀਣ ਤੋਂ, ਸਮੈਲ ਸਮੂਲ ਤੋਂ, ਇਹਨਾਂ ਨੂੰ ਕੋਈ ਨਹੀਂ, ਬਸ ਬਸ ਪਾਣੀ ਪੀਣਾ ਇਹਨਾਂ ਨੂੰ ਐ ਹੀ ਆ। ਹੁਣ ਸਾਰਾ ਰਜਮਾ ਪਾਣੀ ਪੀਣਗੀਆਂ, ਤੰਦਰੁਸਤ ਰਹਿਣਗੀਆਂ ਨਾਲੇ।
ਉਹ ਬਈ ਜੀ ਆਪਾਂ ਪਾਣੀ ਪੂਣੀ ਪਾਤਾ, ਠੀਕ ਆ, ਸਾਰਾ ਆਪਦੀ ਪੀ ਪੂ ਕੇ ਰੱਜ ਰੁੱਜ ਕੇ ਆਪਦੀ ਆਪਦੀ ਥਾਂ ਤੇ ਬਹਿ ਗਿਆ। ਤੁਹਾਨੂੰ ਦਿਖਾ ਦਿੰਨੇ ਆ ਕਬੂਤਰੀਆਂ, ਪਹਿਲਾਂ ਦਿਖਾ ਦਿੰਨੇ ਆ। ਆ ਜਾਓ ਇੱਧਰ, ਆ ਦਿਖਾ ਦੇ ਸਾਰੀਆਂ ਕਬੂਤਰੀਆਂ ਜਿਹੜੀਆਂ ਜਿਹੜੀਆਂ ਬੈਠੀਆਂ ਪਈਆਂ ਉੱਪਰ। ਤੇ ਹੁਣ ਆਪਾਂ ਤੁਹਾਨੂੰ ਇੱਧਰ ਕਬੂਤਰ ਵੀ ਦਿਖਾ ਦਿੰਨੇ ਆ। ਆਜੋ, ਆਪਣੇ ਵੱਡੇ ਕਬੂਤਰ ਤੇ ਆਪਣੇ ਇੱਧਰ ਬੱਚੇ ਵੀ ਦਿਖਾ ਦਿੰਨੇ ਆ। ਲਓ ਬਈ, ਆਹ ਬੱਚੇ ਆ ਆਪਣੇ ਹੋਣ ਵਾਲੇ, ਇਹ ਵੀ ਦੇਖ ਲਓ। ਆਪਣੇ ਇਹਨਾਂ ਚੋਂ ਅੱਧੇ ਹੀ ਉੱਡਦੇ ਆ, ਅੱਠ ਹੀ ਉੱਡਦੇ, ਬਾਕੀ ਆਪਾਂ ਕੱਢੇ ਨਹੀਂ ਬਾਹਰ। ਆਪਾਂ ਇਹ ਵੀ ਵੇਖਾਂਗੇ, ਜੇ ਸੇਲ ਕਰਨੇ ਹੋਏ ਆਪਾਂ ਕਰ ਦਾਂਗੇ ਨਾ। ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਤੇ ਦੱਸ ਦਿਓ ਆਪਾਂ ਨੂੰ। ਆਹ ਜੇ ਆਹ ਵੀਡੀਓ 'ਚ ਕਮੈਂਟ 'ਚ ਦੱਸਣਾ ਦੱਸ ਦਿਓ, ਨਹੀਂ ਤਾਂ ਆਪਾਂ ਅਲੱਗ ਬਣਾ ਦਾਂਗੇ ਵੀਡੀਓ ਇਹਨਾਂ ਵਾਸਤੇ, ਠੀਕ ਆ। ਉਹ ਬਾਈ ਜੀ ਆਪਾਂ ਤੁਹਾਨੂੰ ਜਿਹੜੀ ਕਬੂਤਰੀਆਂ ਦੇ ਆਪਾਂ ਜੋੜੇ ਲਾਉਣੇ ਸੀ ਹਨਾ, ਆਪਾਂ ਉਹ ਆਪਾਂ ਕਬੂਤਰ ਵੀ ਦਿਖਾਤੇ, ਕਬੂਤਰੀਆਂ ਵੀ ਦਿਖਾਤੀਆਂ। ਜਿਹੜੇ ਜੋੜੇ ਲਾਉਣ ਵਾਲੀ ਵੀਡੀਓ ਹੋਊਗੀ ਉਹ ਆਪਣੀ ਆਊਗੀ ਪਰਸੋਂ ਆਊਗੀ। ਉਹ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਚੈਨਲ ਨੂੰ subscribe ਕਰ ਲਿਓ ਤੇ ਨਾਲੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਤੇ subscribe ਕਰਿਓ, ਨਾਲੇ ਵੀਡੀਓ ਨੂੰ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ, ਠੀਕ ਹੈ। ਤੇ ਆਪਾਂ ਤੁਹਾਨੂੰ ਮਿਲਦੇ ਅਗਲੀ ਵੀਡੀਓ ਦੇ ਨਾਲ। Take care.